ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ Gavy Chauhan Vlogs ਤੇ ਅੱਜ ਥੋੜੀ ਜੀ ਇੰਪੋਰਟੈਂਟ ਗੱਲ ਕਰਨੀ ਆ ਤੁਹਾਡੇ ਨਾਲ ਮੈਂ। ਤੇ ਜਿਵੇਂ ਬਹੁਤ ਸਾਰੇ ਦੋਸਤਾਂ ਮਿੱਤਰਾਂ ਦਾ, ਭੈਣ ਭਰਾਵਾਂ ਦਾ ਕਮੈਂਟ ਵੀ ਆਉਂਦੇ ਆ, ਹੌਸਲਾ ਅਫਜ਼ਾਈ ਵੀ ਕਰਦੇ ਆ ਨਾ ਕਮੈਂਟਾਂ ਦੇ ਵਿੱਚ। ਕਈ ਬਾਈਆਂ ਦਾ ਇਤਰਾਜ਼ ਰਹਿੰਦਾ ਕਿ ਤੁਸੀਂ ਕਨੇਡਾ ਜਾਂ ਬਾਹਰਲੇ ਮੁਲਕਾਂ ਪ੍ਰਤੀ ਨੈਗੇਟਿਵ ਹੋ, ਹਮੇਸ਼ਾ ਨੈਗੇਟਿਵ ਪੱਖ ਹੀ ਪੇਸ਼ ਕਰਦੇ ਆ, ਪੋਜ਼ਿਟਿਵ ਪੱਖ ਵੀ ਪੇਸ਼ ਕਰਿਆ ਕਰੋ। ਤਾਂ ਮੈਂ ਬਾਈਆਂ ਨੂੰ ਕਹਿਣਾ ਚਾਹਣਾ, ਆਪਦੇ ਭੈਣਾਂ ਭਰਾਵਾਂ ਨੂੰ ਸਾਰਿਆਂ ਨੂੰ ਕਹਿਣਾ, ਵੱਡਿਆਂ ਨੂੰ ਕਹਿਣਾ ਚਾਹੁੰਦਾ ਕਿ ਇਦਾਂ ਦੀ ਕੋਈ ਗੱਲ ਨਹੀਂ, ਨੈਗੇਟਿਵਿਟੀ ਵਾਲੀ ਕੋਈ ਗੱਲ ਨਹੀਂ। ਮੇਰੀ ਸਿਰਫ ਇਹੀ ਕੋਸ਼ਿਸ਼ ਹੁੰਦੀ ਆ ਵੀ ਜਿਹੜਾ ਵੀ ਕੁਝ ਹੋ ਰਿਹਾ ਬਾਹਰਲੇ ਮੁਲਕਾਂ 'ਚ, ਉਹ ਆਮ ਲੋਕਾਂ ਤੱਕ ਪਹੁੰਚਾਇਆ ਜਾਵੇ ਤਾਂ ਜੋ ਕਿਸੇ ਨੂੰ ਫਾਇਦਾ ਹੋ ਸਕੇ, ਹਨਾ। ਅਦਰਵਾਈਜ਼ ਮੇਰੀ ਕੋਈ ਇਲ ਵਿਲ, ਕੋਈ ਇੰਟੈਂਸ਼ਨ ਨਹੀਂ ਮੈਂ ਬਾਹਰਲਿਆਂ ਬਾਰੇ ਮਾੜਾ ਬੋਲਾਂ ਜਾਂ ਬਾਹਰਲੀ ਕੰਟਰੀਆਂ ਬਾਰੇ ਮਾੜਾ ਬੋਲਾਂ। ਬਾਕੀ ਤੁਹਾਡੀ ਸੈਟੀਸਫੈਕਸ਼ਨ ਵਾਸਤੇ ਮੈਂ ਇੰਨਾ ਕਰ ਸਕਦਾ, ਮੈਂ ਇਹ ਵੀ ਕਹਿ ਦਿੰਦਾ, ਜੇ ਤੁਸੀਂ ਸੈਟੀਸਫਾਈ ਹੁੰਨੇ ਹੋ ਵੀ ਮੈਂ ਇਹ ਕਹਿ ਦੇਣਾ ਭਾਈ ਕਨੇਡਾ, ਅਮਰੀਕਾ, ਇੰਗਲੈਂਡ ਬਹੁਤ ਵਧੀਆ ਮੁਲਕ ਆ, ਜਹਾਜ਼ ਭਰ ਕੇ ਜਾਓ ਪੰਜਾਬ ਤੋਂ ਤੁਸੀਂ, ਵਾਧੂ ਉੱਥੇ ਕੰਮ ਮਿਲਦਾ ਹੈਗਾ, 2 ਸਾਲਾਂ 'ਚ ਬੰਦਾ ਘਰ ਲੈ ਲੈਂਦਾ, 2 ਸਾਲਾਂ 'ਚ ਜਿੱਡੀ ਮਰਜ਼ੀ ਗੱਡੀ ਲੈ ਲੈਂਦਾ ਹੈਗਾ, ਪੂਰਾ ਕਾਮਯਾਬ ਹੋ ਜਾਂਦਾ ਬੰਦਾ ਅੱਜ ਦੇ ਟਾਈਮ 'ਚ ਜਾ ਕੇ ਉੱਥੇ ਵੀ ਕਨੇਡਾ ਅਮਰੀਕਾ ਬਹੁਤ ਘੈਂਟ ਮੁਲਕ ਆ ਜੀ, ਸਾਰਾ ਕੁਝ ਠੀਕ ਹੈ। ਤੇ ਮੈਨੂੰ ਲੱਗਦਾ ਵੀ ਸ਼ਾਇਦ ਇਹ ਕਹਿਣ ਨਾਲ ਤੁਹਾਨੂੰ ਜਿਹੜਾ ਹੈਗਾ ਤੁਸੀਂ ਸੈਟੀਸਫਾਈ ਹੋ ਜਾਓਗੇ ਜਾਂ ਤੁਹਾਨੂੰ ਠੀਕ ਲੱਗੂਗਾ, ਪਰ ਜੋ ਰਿਐਲਿਟੀ ਹੈਗੀ ਆ ਹਨਾ, ਉਹ ਸਾਰਿਆਂ ਨੂੰ ਪਤਾ ਹੀ ਆ, ਜੱਗ ਜ਼ਾਹਰ ਹੈ। ਤੇ ਇੱਕ ਮੈਂ ਜਿਵੇਂ ਹੁਣ ਕਈ ਭੈਣ ਭਰਾ ਇਤਰਾਜ਼ ਕਰਦੇ ਆ ਵੀ ਅਸੀਂ ਵੈਲ ਸੈਟਲਡ ਹੈਗੇ ਆ ਤੇ ਤੁਸੀਂ ਨੈਗੇਟਿਵਿਟੀ ਫੈਲਾਉਂਦੇ ਆ, ਇਦਾਂ ਦੀ ਕੋਈ ਗੱਲ ਨਹੀਂ, ਇੱਥੇ ਸਾਰਾ ਕੁਝ ਠੀਕ ਠਾਕ ਹੈ। ਮੈਂ ਹੁਣ ਕਈ ਦੋਸਤਾਂ ਮਿੱਤਰਾਂ ਨਾਲ ਗੱਲ ਵੀ ਕੀਤੀ ਆ ਹਨਾ, ਅਸੀਂ ਇੱਕ ਇਨੀਸ਼ੀਏਟਿਵ ਲੈਣਾ ਚਾਹੁੰਦੇ ਹਾਂ, ਇੱਕ ਅਸੀਂ WhatsApp group ਬਣਾ ਰਹੇ ਹਾਂ। WhatsApp group all over ਜਿਹੜੇ 2-3 ਕੰਟਰੀਜ਼ ਹੈਗੇ ਆ, ਜਿਵੇਂ ਕਨੇਡਾ, ਅਮਰੀਕਾ ਤੇ ਆਸਟ੍ਰੇਲੀਆ ਜਾਂ ਇੰਗਲੈਂਡ ਆ, ਉਹ ਜਿਹੜੇ ਬੰਦੇ ਤੁਹਾਡੇ ਵਰਗੇ ਉੱਥੇ ਵੈਲ ਸੈਟਲਡ ਆ ਜਾਂ ਜਿਹੜੇ ਬੰਦੇ ਕਹਿੰਦੇ ਆ ਵੀ ਉੱਥੇ ਕੋਈ ਹਾਲਾਤ ਵਧੀਆ, ਸਾਰਾ ਠੀਕ ਠਾਕ ਹੈ, ਕੰਮਕਾਰ ਵੀ ਹੈਗਾ, ਸਾਰਾ ਕੁਝ ਹੈਗਾ, ਉਹ ਬੰਦਿਆਂ ਨੂੰ ਅਸੀਂ ਗਰੁੱਪ 'ਚ ਐਡ ਕਰਕੇ WhatsApp group 'ਚ, ਤੇ ਉਹ ਅਸੀਂ ਉਹਨਾਂ ਬੰਦਿਆਂ ਨੂੰ ਰਿਕੁਐਸਟ ਕਰਾਂਗੇ ਵੀ ਜਿਹੜੇ ਨਵੇਂ ਸਟੂਡੈਂਟ ਭੈਣ ਭਰਾ ਆਉਂਦੇ ਆ, ਤੁਸੀਂ ਉਹਨਾਂ ਦੀ ਹੈਲਪ ਕਰਨੀ ਆ। ਜਦੋਂ ਏਅਰਪੋਰਟ ਤੋਂ ਉਤਰਦੇ ਆ, ਤੁਸੀਂ ਉਹਨਾਂ ਦੀ ਕੰਮ ਲੱਭਣ 'ਚ ਹੈਲਪ ਕਰਨੀ ਆ, ਤੁਸੀਂ ਉਹਨਾਂ ਨੂੰ ਵਧੀਆ ਅਕਮੋਡੇਸ਼ਨ ਜਿਹੜੀ ਹੈਗੀ ਆ ਉਹ ਪ੍ਰੋਵਾਈਡ ਕਰਨੀ ਆ ਜਾਂ ਲੱਭ ਕੇ ਦੇਣੀ ਆ, ਹਨਾ। ਚਲੋ ਪੈਸੇ ਤਾਂ ਅਗਲੇ ਨੇ ਦੇਣੇ ਹੁੰਦੇ ਆ, ਪਰ ਇੰਨੀ ਕੁ ਹੈਲਪ ਜ਼ਰੂਰ ਕਰਿਆ ਕਰੋ। ਜਦੋਂ ਤੁਸੀਂ ਕਮੈਂਟ ਕਰਦੇ ਹੋ ਮੇਰੀ ਵੀਡੀਓ ਦੇ ਵਿੱਚ, ਪਲੀਜ਼ ਆਪਦਾ ਜਿਹੜਾ ਨੰਬਰ ਤੇ ਆਪਦੀ ਲੋਕੇਸ਼ਨ ਜ਼ਰੂਰ ਸ਼ੇਅਰ ਕਰ ਦਿਆ ਕਰੋ, ਤਾਂ ਜੋ ਤੁਹਾਡੇ ਵਰਗੇ ਕਾਮਯਾਬ ਬੰਦਿਆਂ ਦੀ ਹੈਲਪ ਨਾਲ ਅਸੀਂ ਜਿਹੜੇ ਬੰਦੇ ਕੋਈ ਉਧਰੋਂ ਆਮ ਘਰ ਦਾ ਜਾਂ ਗਰੀਬ ਘਰ ਦਾ ਜਿਹੜਾ ਵੀ ਬੱਚਾ ਆ ਰਿਹਾ ਹਨਾ, ਉਹ ਵੈਲ ਸੈਟਲਡ ਹੋ ਜੇ ਛੇਤੀ, ਉਹਨੂੰ ਕੋਈ ਕਹ ਲਓ ਰਾਹ ਮਿਲ ਜੇ। ਬਸ ਇੰਨੀ ਕੁ ਹੈਲਪ ਕਰ ਦਿਆ ਕਰੋ ਤੇ ਬਾਕੀ ਕੋਈ ਨੈਗੇਟਿਵਿਟੀ ਵਾਲੀ ਕੋਈ ਗੱਲ ਨਹੀਂ ਹਨਾ। ਨੈਗੇਟਿਵਿਟੀ ਵਾਲੀ ਆਪਾਂ ਤਾਂ ਜਿਹੜੀ ਜੋ ਰਿਐਲਿਟੀ ਹੈ ਨਾ, ਉਹੀ ਮੇਰੀ ਕੋਸ਼ਿਸ਼ ਹੁੰਦੀ ਆ ਵੀ ਉਹੀ ਸਾਰਿਆਂ ਦੇ ਅੱਗੇ ਆਵੇ।
ਬਾਕੀ ਗੱਲ ਆ ਵੀ ਜਿਹੜਾ ਹੈਗਾ ਜਿਹੜਾ Reverse Migration ਦਾ ਮੁੱਦਾ, ਉਹ ਇਹ ਨਹੀਂ ਕਰਕੇ ਵੀ ਹਾਲਾਤ ਬਾਹਲੇ ਮਾੜੇ ਹੋ ਗਏ ਤਾਂ ਲੋਕ ਵਾਪਸ ਜਾ ਰਹੇ ਆ। ਹੁਣ ਕਈ ਬੰਦੇ ਮਿਲੀਅਨੇਅਰ ਆ, ਤਾਂ ਵੀ ਉਹ ਪੰਜਾਬ ਜਾਣਾ ਪ੍ਰੈਫਰ ਕਰਦੇ ਆ। ਕਿਉਂ? ਕਿਉਂਕਿ ਉਹਨਾਂ ਦਾ ਇੱਕ ਹੀ ਕਾਰਨ ਹੈ ਵੀ ਸਾਡੀ ਜਿਹੜੀ ਔਲਾਦ ਆ ਉਹ ਸੇਫ ਨਹੀਂ ਇੱਥੇ, ਠੀਕ ਹੈ। ਅਸੀਂ ਆਪਦਾ ਜਿਹੜਾ ਬਾਕੀ ਦਾ ਟਾਈਮ ਆਪਦੇ ਭਾਈਚਾਰੇ 'ਚ, ਆਪਦੇ ਪੰਜਾਬ ਦੇ ਵਿੱਚ ਬਿਤਾਉਣਾ ਚਾਹੁੰਦੇ ਆ ਕਿ ਸਾਨੂੰ ਪੰਜਾਬ ਨਾਲ ਪਿਆਰ ਆ। ਹੁਣ ਜਿੰਨੀਆਂ ਵੀ ਵੀਡੀਓ ਤੁਸੀਂ ਮੇਰੇ ਚੈਨਲ ਤੋਂ ਅਪਲੋਡ ਹੋਈਆਂ, ਉਹਦੇ 'ਚ ਸਿਰਫ ਕੱਲਾ ਰੀਜਨ ਆਰਥਿਕ ਨਹੀਂ ਹੈਗਾ ਵੀ ਲੋਕ ਆਰਥਿਕ ਪੱਖ ਕਰਕੇ ਵਾਪਸ ਮੁੜ ਰਹੇ ਆ। ਉਹਦੇ ਕਈ ਕਾਰਨ ਹੈਗੇ ਆ ਤੇ ਉਹ ਲੌਜਿਕ ਆ ਉਹਨਾਂ ਦੀਆਂ ਗੱਲਾਂ ਦੇ ਵਿੱਚ ਵੀ ਉਹ ਕਿਉਂ ਵਾਪਸ ਮੁੜਨਾ ਚਾਹੁੰਦੇ ਆ। ਇਸ ਕਰਕੇ ਕਦੇ ਇਹ ਨਾ ਸੋਚਿਆ ਕਰੋ ਵੀ ਸਿਰਫ ਆਰਥਿਕ ਕਾਰਨ ਕਰਕੇ ਜਾਂ ਘਾਟਾ ਪੈ ਗਿਆ ਜਾਂ ਕੰਮ ਨਹੀਂ ਮਿਲਦਾ ਤਾਂ ਹੀ ਲੋਕ ਕਨੇਡਾ, ਅਮਰੀਕਾ ਛੱਡ ਕੇ ਵਾਪਸ ਜਾ ਰਹੇ ਆ। ਉਹਦੇ ਹੋਰ ਵੀ ਕਈ ਕਾਰਨ ਹੈਗੇ ਆ। ਹੁਣ ਜਿਵੇਂ ਮੈਨੂੰ ਕਮੈਂਟ ਆਏ ਸੀਗੇ, ਮੈਂ ਪ੍ਰਿੰਟ ਆਊਟ ਕੱਢ ਕੇ ਰੱਖਿਆ ਸੀ, ਮੈਂ ਕਿਹਾ ਤੁਹਾਡੇ ਨਾਲ ਜ਼ਰੂਰ ਸਾਂਝਾ ਕਰੂੰਗਾ। ਇਹ ਕਮੈਂਟ ਥੋੜਾ ਜਿਹਾ ਭਾਵੁਕ ਕਰਦੇ ਆ ਬੰਦੇ ਨੂੰ, ਹਨਾ। ਫਿਰ ਇੱਥੋਂ ਪਤਾ ਲੱਗਦਾ ਵੀ ਬੰਦੇ ਬਾਹਰਲੇ ਮੁਲਕਾਂ 'ਚ ਕਾਮਯਾਬ ਆ, ਅਕਾਊਂਟਾਂ 'ਚ ਪੈਸੇ ਵਾਧੂ ਹੈਗੇ ਆ, ਵਧੀਆ ਢਾਂਚਾ ਸੈੱਟ ਆ ਉਹਨਾਂ ਦਾ, ਵਧੀਆ ਅਮੀਰ ਆ, ਹਨਾ, ਸਾਰਾ ਕੁਝ ਹੈਗਾ, ਪਰ ਉਹਨਾਂ ਕੋਲੇ ਕੀ ਹੈ ਨਹੀਂ? ਸਕੂਨ ਹੈ ਨਹੀਂ। ਹੁਣ ਉਹ ਕੀ ਲਿਖਦੇ ਆ, ਇੱਕ ਵੀਰ ਕਰਨਵੀਰ ਸਿੰਘ ਆ, ਹਨਾ, ਉਹ ਲਿਖਦਾ, ਵੀਰ ਜੀ ਮੈਂ ਇੰਗਲੈਂਡ 'ਚ PR ਆ, 20 ਸਾਲਾਂ ਤੋਂ ਮੈਂ UK London 'ਚ ਰਹਿਣਾ, ਬਟ ਹੁਣ ਇੰਡੀਆ ਆ ਰਿਹਾ ਨੈਕਸਟ ਮੰਥ ਪਰਮਾਨੈਂਟ, ਆਪਣੀ ਫੈਮਿਲੀ 'ਚ ਰਹਿਣਾ ਚਾਹੁੰਦਾ, ਖੇਤੀਬਾੜੀ ਕਰਾਂਗਾ, ਪੈਸਾ ਨਥਿੰਗ, ਲਾਈਫ is short, ਲੋਕਾਂ ਦੀ ਪਰਵਾਹ ਨਾ ਕਰੋ, ਲੋਕ ਨਹੀਂ ਜਿਉਣ ਦਿੰਦੇ ਬੰਦੇ ਨੂੰ, spend time with your family. ਹੁਣ ਇਹਦਾ ਦੇਖੋ ਤੁਸੀਂ ਰੀਜਨ ਕੀ ਆ। ਹੁਣ ਇਹਦਾ ਰੀਜਨ ਕੋਈ ਆਰਥਿਕ ਪੱਖ ਤਾਂ ਨਹੀਂ ਵੀ ਮੈਂ ਫੇਲ ਹੋ ਗਿਆ ਜਾਂ ਮੇਰੇ ਤੋਂ ਕੰਮ ਨਹੀਂ ਹੁੰਦਾ, ਹਨਾ। ਇਹਦਾ ਰੀਜਨ ਫੈਮਿਲੀ ਆ, ਆਪਦੇ ਭਾਈਚਾਰੇ 'ਚ ਬੰਦਾ ਮੁੜਨਾ ਚਾਹੁੰਦਾ। ਹੁਣ ਇੱਕ ਸਾਡੀ ਭੈਣ ਨੇ ਕਮੈਂਟ ਕੀਤਾ, ਹਨਾ, ਉਹਦੀ ਆਈਡੀ ਤਾਂ ਸ਼ੋਅ ਨਹੀਂ ਹੁੰਦੀ ਗੀ, ਚਲੋ ਕਮੈਂਟ ਮੈਂ ਪੜ੍ਹ ਕੇ ਸੁਣਾ ਦਿੰਦਾ। ਉਹ ਲਿਖਦੀ ਆ, "We are also going back after 20 years from USA for just peace of mind, ਜੋ ਸਿਰਫ ਆਪਣੀ ਮਦਰਲੈਂਡ ਤੇ ਹੀ ਮਿਲਣਾ ਜਾ ਕੇ। ਮੈਨੂੰ ਲੱਗਦਾ ਮੇਰੇ ਡੈਡੀ ਦੀ ਰੂਹ ਨੂੰ ਅੱਜ ਵੀ ਸਾਡਾ ਪੰਜਾਬ ਮੁੜਨ ਦਾ ਇੰਤਜ਼ਾਰ ਆ। ਸ਼ਾਇਦ ਉਹਨਾਂ ਦੀ ਰੂਹ ਨੂੰ ਸ਼ਾਂਤੀ ਨਹੀਂ ਮਿਲੀ, because ਅਸੀਂ ਸਾਰੀ ਫੈਮਿਲੀ USA ਆ ਗਏ ਸੀ ਉਹਨਾਂ ਦੀ ਡੈਥ ਤੋਂ ਬਾਅਦ। ਸ਼ਾਇਦ ਅਸੀਂ ਉਹਨਾਂ ਦੀ ਰੂਹ ਨੂੰ ਇਕੱਲੇ ਛੱਡ ਆਏ ਸੀ ਪਿੰਡ, ਤਾਂ ਕਰਕੇ ਸਾਰਾ ਕੁਝ ਹਾਸਲ ਕਰਕੇ ਵੀ ਮਨ ਖੁਸ਼ ਨਹੀਂ ਹੋਇਆ। ਮੈਨੂੰ ਹਮੇਸ਼ਾ ਸੁਪਨੇ ਵਿੱਚ ਆਪਣੇ ਪਿੰਡ ਦਾ ਸ਼ਮਸ਼ਾਨ ਘਾਟ ਤੇ ਜਿੱਥੇ ਡੈਡੀ ਦੇ ਫੁੱਲ ਪਾਏ ਸੀ, ਉਹ ਗੁਰਦੁਆਰਾ ਸਾਹਿਬ ਦਿਸਦੇ ਰਹਿੰਦੇ ਆ। ਸ਼ਾਇਦ ਮੇਰੇ ਬਾਪੂ ਨੂੰ ਸਾਡੀ ਕਮੀ ਮਹਿਸੂਸ ਹੁੰਦੀ ਹੋਣੀ ਆ। ਸਾਡਾ ਘਰ ਸੁੰਨਾ ਪਿਆ ਦੇਖੇ।
ਹੁਣ ਦੇਖੋ ਵੀ ਸਾਡੀ ਇਹ ਭੈਣ ਕਿੰਨੀ ਭਾਵੁਕ ਹੋ ਕੇ ਉਹਨੇ ਕਿੰਨਾ ਲਿਖਿਆ ਵੀ ਜਿਹੜੇ ਬੰਦੇ, ਮੈਂ ਜਿਵੇਂ ਹਮੇਸ਼ਾ ਹੀ ਕਹਿੰਦਾ, ਜਿਹੜੇ ਬੰਦੇ ਮਿੱਟੀ ਨਾਲ ਜੁੜੇ ਆ ਨਾ, ਉਹਨਾਂ ਵਾਸਤੇ ਇਕੱਲਾ ਇੱਕ ਕਾਰਨ ਨਹੀਂ ਵਾਪਸ ਮੁੜਨ ਦਾ, ਉਹਦੇ ਬਥੇਰੇ ਕਾਰਨ ਆ, ਬਹੁਤ ਡੂੰਘੇ ਕਾਰਨ ਆ। ਇਸ ਕਰਕੇ ਭਰਾਵੋ, ਭੈਣੋ, ਗੁੱਸਾ ਨਾ ਮੰਨਿਆ ਕਰੋ ਜੇ ਕੋਈ ਬੰਦਾ ਕਨੇਡਾ ਦੀ ਗੱਲ ਕਰਦਾ ਤਾਂ ਉਹਦਾ ਤੁਸੀਂ ਇੱਕ ਹੋਰ ਵੀ ਮੇਰੀ ਬੇਨਤੀ ਹੈ ਵੀ ਤਰਕ ਦੇ ਆਧਾਰ ਤੇ ਜਵਾਬ ਦਿਆ ਕਰੋ, ਨਾ ਕਿ ਆਪਾਂ ਕੋਈ ਭੱਦੀ ਸ਼ਬਦਾਵਲੀ ਬੋਲੀਏ, ਕਿਸੇ ਨੂੰ ਮਾੜਾ ਕਹੀਏ, ਕਿਉਂਕਿ ਆਪਣੇ ਪੰਜਾਬੀਆਂ ਦੀ ਲੋਕ ਮਿਸਾਲ ਦਿੰਦੇ ਆ ਹਨਾ, ਬਹਾਦਰੀ ਵਾਲੇ ਪਾਸਿਓਂ ਵੀ, ਭਾਈਚਾਰੇ ਵਾਲੇ ਪਾਸਿਓਂ ਵੀ, ਤੇ ਆਪਾਂ ਸਾਰੇ ਰਲ ਮਿਲ ਕੇ ਰਹੀਏ, ਸਾਂਝੀਵਾਲਤਾ ਦਾ, ਭਾਈਵਾਲਤਾ ਦਾ ਆਪਾਂ ਸੰਦੇਸ਼ ਦਈਏ। ਮੇਰੀ ਇੰਨੀ ਕੁ ਬੇਨਤੀ ਜ਼ਰੂਰ ਐਕਸੈਪਟ ਕਰ ਲਿਓ ਜੇ। ਬਾਕੀ ਇਹ ਜਮਾਂ ਮਨ ਚੋਂ ਕੱਢ ਦਿਓ ਵੀ ਮੇਰੇ ਮਨ 'ਚ ਕੋਈ ਨੈਗੇਟਿਵਿਟੀ ਹੈ ਕਿਸੇ ਲਈ ਜਾਂ ਕਿਸੇ ਦੇਸ਼ ਲਈ। ਮੈਂ ਵੀ ਬਥੇਰੇ ਦੇਸ਼ ਘੁੰਮ ਕੇ ਆਇਆ, ਮੈਨੂੰ ਤੁਸੀਂ ਓਨੇ ਦੇਸ਼ ਨਹੀਂ ਘੁੰਮੇ ਹੋਣੇ ਜਿੰਨਾ ਮੈਂ ਘੁੰਮ ਲਿਆ। ਇਦਾਂ ਦੀ ਗੱਲ ਨਹੀਂ, ਮੈਂ ਵੀ ਦੁਨੀਆ ਬਹੁਤ ਦੇਖੀ ਆ। ਤੇ ਬਾਕੀ ਗੱਲ ਹੈ ਵੀ ਮੇਰੀ ਕੋਸ਼ਿਸ਼ ਇਹ ਹੀ ਹੈ ਵੀ ਕਮ ਸੇ ਕਮ ਸੱਚਾਈ ਲੋਕਾਂ ਤੱਕ ਪਹੁੰਚੇ, ਜੋ ਉੱਥੇ ਦੀ ਕੋਈ ਐਕਚੁਅਲ ਤੇ ਫੈਕਚੁਅਲ ਪੋਜੀਸ਼ਨ ਹੈ। ਜੇ ਕੋਈ ਦੱਸਦਾ, ਕੋਈ ਗਰੀਬ ਬੱਚਾ 30-35 ਲੱਖ ਕਰਜ਼ਾ ਚੱਕ ਕੇ ਚੱਲਿਆ, ਉਹਨੂੰ ਕਮ ਸੇ ਕਮ ਇੰਨਾ ਤਾਂ ਪਤਾ ਹੋਵੇ ਨਾ ਵੀ ਉੱਥੇ ਹੋ ਕੀ ਰਿਹਾ ਜਾਂ ਕੀ ਹੈਗਾ। ਕਮ ਸੇ ਕਮ ਇਹ ਕੋਈ ਜੇ ਉਹਦਾ ਹੈਲਪ ਹੁੰਦੀ ਆ, ਚਲੋ ਕਈ ਵਾਰੀ ਬੰਦਾ ਡਿਸੀਜਨ ਹੀ ਛੱਡ ਦਿੰਦਾ ਯਾਰ ਵੀ ਇੱਥੇ ਟਰਾਈ ਕਰ ਲਓ ਹਨਾ, ਇੱਥੇ ਜੌਬ ਜੂਬ ਲੱਭ ਲੈਂਦੇ ਆ, ਉੱਥੋਂ ਦਾ ਪੰਗਾ ਨਹੀਂ ਲੈਂਦੇਗੇ। ਇਸ ਕਰਕੇ ਕਿਤੇ ਨਾ ਕਿਤੇ ਤਾਂ ਕੋਈ ਪੋਜ਼ਿਟਿਵਿਟੀ ਜਾਂ ਕੋਈ ਚੰਗੀ ਗੱਲ ਲੋਕਾਂ ਤੱਕ ਪਹੁੰਚਦੀ ਆ। ਮੇਰੀ ਹਮੇਸ਼ਾ ਇਹੀ ਕੋਸ਼ਿਸ਼ ਹੁੰਦੀ ਆ। ਬਾਕੀ ਜੇ ਮੈਜੋਰਟੀ ਦੇ ਨਾਲ ਹੀ ਆ, ਜੇ ਮੈਜੋਰਟੀ ਕਹੂਗੀ ਵੀ ਭਾਈ ਤੂੰ ਇਹੋ ਜਿਹੀਆਂ ਵੀਡੀਓ ਨਾ ਪਾਇਆ ਕਰ, ਜੇ ਮੈਜੋਰਟੀ ਤੁਸੀਂ ਲੋਕ ਕਹੋਗੇ, ਡਿਸੀਜਨ ਲਓਗੇ ਤਾਂ ਮੈਂ ਬੰਦ ਕਰ ਦੂੰਗਾ, ਮੈਨੂੰ ਕੋਈ ਚੱਕਰ ਨਹੀਂਗਾ। ਕੋਈ ਮੇਰੀ ਰੋਜੀ ਰੋਟੀ YouTube ਤੇ ਨਹੀਂ ਚੱਲਦੀਗੀ। ਇਸ ਕਰਕੇ ਤੁਹਾਡੇ ਸਾਰਿਆਂ ਦੇ ਨਾਲ ਹੀ ਆ। ਜਿਵੇਂ ਕਹਿੰਦੇ ਹੁੰਦੇ ਆ ਸਰਬੱਤ ਦਾ, ਜਿਵੇਂ ਫੈਸਲਾ ਹੋਊਗਾ ਮੈਨੂੰ ਮਨਜ਼ੂਰ ਹੋਊਗਾ। ਇੰਨੀ ਕੁ ਬੇਨਤੀ ਮੇਰੀ ਜ਼ਰੂਰ ਪ੍ਰਵਾਨ ਕਰਿਓ ਜੇ। Thank you so much. ਸਤਿ ਸ਼੍ਰੀ ਅਕਾਲ।